ਅੱਜ ਦੇ ਆਸ਼ਕਾਂ ਦੀ, ਅੱਜ ਦੇ ਆਸ਼ਕਾਂ ਦੀ ਕੀ ਗੱਲ ਸੁਣਾਵਾਂ, ਅੱਜ ਦੇ ਆਸ਼ਕਾਂ ਦੀ, ਹਾਂਜੀ, ਅੱਜ ਦੇ ਆਸ਼ਕਾਂ ਦੀ ਕੀ ਗੱਲ ਸੁਣਾਵਾਂ। ਕਰ ਗੱਲਾਂ ਇਹਨਾਂ ਦੀਆਂ, ਹਾਂਜੀ, ਕਰ ਗੱਲਾਂ ਇਹਨਾਂ ਦੀਆਂ, ਕਰ ਗੱਲਾਂ ਇਹਨਾਂ ਦੀਆਂ, ਕਿਉਂ ਬੁਰਾ ਕਹਾਵਾਂ ਅੱਜ ਦੇ ਆਸ਼ਿਕਾਂ ਦੀ। ਪਰ ਕੀ ਕਰਾਂ, ਪਰ ਕੀ ਕਰਾਂ, ਪਰ ਕੀ ਕਰਾਂ, ਗੱਲ ਤਾਂ ਕਰਨੀ ਪੈਣੀ ਏ। ਲਿਖ ਕਵਿਤਾ ਸਾਵੇਂ ਧਰਨੀ ਪੈਣੀ ਏ, ਹਾਂਜੀ, ਲਿਖ ਕਵਿਤਾ ਸਾਵੇਂ ਧਰਨੀ ਪੈਣੀ ਏ। ਸਭ ਤੋਂ ਮਾੜਾ ਲਫ਼ਜ਼ ਮੈਨੂੰ ਖੁਦਕੁਸ਼ੀ ਦਾ ਲੱਗਦਾ ਏ, ਹਾਂਜੀ, ਸਭ ਤੋਂ ਮਾੜਾ ਲਫ਼ਜ਼ ਮੈਨੂੰ ਖੁਦਕੁਸ਼ੀ ਦਾ ਲੱਗਦਾ ਏ। ਜੀਵਨ ਜੀਣ ਦੀ ਚਾਹਤ ਕਿਉਂ ਇਹ ਠੱਗਦਾ ਏ, ਜੀਵਨ ਜੀਣ ਦੀ ਚਾਹਤ ਕਿਉਂ ਇਹ ਠੱਗਦਾ ਏ। ਪਿਆਰ ਕਬਜ਼ਾ ਨਹੀਂ ਪਹਿਚਾਣੇ, ਪਿਆਰ ਕਬਜ਼ਾ ਨਹੀਂ ਪਹਿਚਾਣੇ, ਪਿਆਰ ਕਬਜ਼ਾ ਨਹੀਂ ਪਹਿਚਾਣੇ। ਗੁਰਬਖਸ਼ ਸਿੰਘ ਪ੍ਰੀਤ ਲੜੀ ਕਹਿੰਦਾ, ਗੁਰਬਖਸ਼ ਸਿੰਘ ਪ੍ਰੀਤ ਲੜੀ ਕਹਿੰਦਾ, ਕਰੇ ਯਾਦ ਰੱਬ ਜਾਣ ਯਾਰ ਨੂੰ, ਖਾਂਦਾ ਪੀਂਦਾ ਉੱਠਦਾ ਬਹਿੰਦਾ। ਇਸ਼ਕ ਹਕੀਕੀ ਕਰੋ, ਇਸ਼ਕ ਹਕੀਕੀ ਕਰੋ, ਮਿਜ਼ਾਜੀ ਨਹੀਂ, ਕਰੋ ਵਰਖਾ ਫੁੱਲਾਂ ਦੀ ਤੇਜ਼ਾਬੀ ਨਹੀਂ, ਹਾਂਜੀ, ਕਰੋ ਵਰਖਾ ਫੁੱਲਾਂ ਦੀ ਤੇਜ਼ਾਬੀ ਨਹੀਂ। ਖੁਦਕੁਸ਼ੀ ਏ ਗੱਲ ਮਾੜੀ ਤੇ ਕੰਮ ਏ ਮਾੜੇ ਦਾ, ਖੁਦਕੁਸ਼ੀ ਏ ਗੱਲ ਮਾੜੀ, ਖੁਦਕੁਸ਼ੀ ਏ ਗੱਲ ਮਾੜੀ ਤੇ ਕੰਮ ਏ ਮਾੜੇ ਦਾ। ਹਾਰਨ ਵਾਲਾ ਕਾਹਦਾ ਮੱਲ ਇਸ਼ਕ ਅਖਾੜੇ ਦਾ, ਹਾਰਨ ਵਾਲਾ ਕਾਹਦਾ ਮੱਲ ਇਸ਼ਕ ਅਖਾੜੇ ਦਾ।
ਇਸ਼ਕ ਸ਼ਾਇਰ ਬਣਾ ਸਕਦਾ ਜਿੱਤੇ ਹਾਰਾਂ ਨੂੰ, ਇਸ਼ਕ ਸ਼ਾਇਰ ਬਣਾ ਸਕਦਾ ਜਿੱਤੇ ਹਾਰੇ ਨੂੰ, ਹਾਂਜੀ ਜਿੱਤੇ ਹਾਰੇ ਨੂੰ। ਲਿਖੇ ਯਾਦ ਕਰ ਕਰ, ਹਾਂਜੀ ਲਿਖੇ ਯਾਦ ਕਰ ਕਰ ਸਦਾ ਹੀ ਪਿਆਰੇ ਨੂੰ। ਸੰਗਰੂਰ ਵੀ ਇਲਜ਼ਾਮ ਆਪਣੇ ਸਿਰ ਲੈਂਦਾ, ਇਲਜ਼ਾਮ ਆਪਣੇ ਸਿਰ ਲੈਂਦਾ ਸੰਗਰੂਰ ਵੀ, ਹਾਂਜੀ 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 ਹਾਂਜੀ। ਸੰਗਰੂਰ ਵੀ ਇਲਜ਼ਾਮ ਆਪਣੇ ਸਿਰ ਲੈਂਦਾ, ਹੋਣ ਨਾ ਬਦਨਾਮ ਯਾਰ ਦਿੰਦਾ। ਜ਼ਿੰਦਗੀ ਯਾਦਾਂ ਸਹਾਰੇ ਕੱਟੇ, ਜ਼ਿੰਦਗੀ ਯਾਦਾਂ ਸਹਾਰੇ ਕੱਟੇ, ਛੱਡ ਨਫ਼ਰਤ ਸਭ ਨੂੰ ਸਤਿਕਾਰ ਦਿੰਦਾ। ਹਾਂਜੀ ਛੱਡ ਨਫ਼ਰਤ, ਛੱਡ ਨਫ਼ਰਤ, ਛੱਡ ਨਫ਼ਰਤ ਸਭ ਨੂੰ ਸਤਿਕਾਰ ਦਿੰਦਾ।